ਅਨਿਲ ਮਿੱਤਲ ਜੀ ਵਾਰਡ ਨੰਬਰ 2 ਤੋਂ ਲਗਾਤਾਰ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਿਆਕਰਤਾ, ਉਹ ਜਨਤਾ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦਾ। ਸਾਡਾ ਸੱਤਾ ਕਦੇ ਲਕਸ਼ ਨਹੀਂ ਰਿਹਾ, ਸਾਡਾ ਸੇਵਾ ਹਮੇਸ਼ਾ ਮਿਸ਼ਨ ਬਣਾ ਕੇ ਅਸੀਂ ਕੰਮ ਕਰਦਾ। ਜਿਹੜੀਆਂ ਆਮ ਜਨਹਿਤ ਨੂੰ ਮਿਲਣੀਆਂ ਚਾਹੀਦੀਆਂ, ਉਹਦਾ ਵੀ ਲੰਗਰ ਲਗਾਇਆ। ਉਹਦਾ ਉਹਨਾਂ ਦਾ 50ਵਾਂ ਕੈਂਪ ਅੱਜ ਲਗਾ ਰਹੇ ਨੇ, ਸੋ ਉਹਦਾ ਆਯੋਜਨ ਕਰ ਰਹੇ ਨੇ। ਇਹ ਵਧਾਈ ਦੇ ਪਾਤਰ ਨੇ। ਇਹ ਇੱਕ ਭਾਰਤੀ ਜਨਤਾ ਪਾਰਟੀ ਦੀ ਸੋਚ ਦੇ ਸਦਕਾ।
ਅਸੀਂ ਹੁਣ ਕੈਂਪਾਂ ਦੀ ਰੂਪਰੇਖਾ ਥੋੜੀ ਬਦਲੀ ਹੈ। ਸਾਡਾ ਵਾਰਡ ਹੈ ਬਹੁਤ ਵੱਡਾ। ਅਸੀਂ ਹੁਣ ਲੋਕਾਂ ਦੇ ਦੁਆਰ ਕੈਂਪ ਲੈ ਕੇ ਜਾਂਦੇ ਹਾਂ। ਅਸੀਂ ਗੱਡੀ ਤਿਆਰ ਕੀਤੀ ਹੈ, ਉਸ ਗੱਡੀ 'ਚ ਸਾਡਾ ਸਾਰਾ ਸਮਾਨ, ਅਸੀਂ ਲੋਕਾਂ ਦੇ ਇੱਕ ਇੱਕ ਏਰੀਏ 'ਚ, ਇੱਕ ਇੱਕ ਗਲੀ 'ਚ ਕੈਂਪ ਲਗਾਉਂਦੇ ਹਾਂ। ਇਹ ਤਾਂ ਇੱਕ ਸਾਡਾ ਵਿਸ਼ਾਲ ਕੈਂਪ ਸੀਗਾ ਵੀ ਸਾਡਾ 50ਵਾਂ ਕੈਂਪ ਹੈ। ਉਹ ਸੇਵਾ ਕਰਨ 'ਚ ਅਸੀਂ ਹਮੇਸ਼ਾ ਤਤਪਰ ਹਾਂ। ਮੇਰੇ ਵਾਰਡ ਦੇ ਕਿਸੇ ਦਿੱਕਤ, ਕੋਈ ਵੀ ਦਿੱਕਤ, ਕਿਸੇ ਬੰਦੇ ਨੂੰ ਪਰੇਸ਼ਾਨੀ ਹੁੰਦੀ ਹੈ, 24 ਘੰਟੇ ਸੋਚਣ ਦੀ ਲੋੜ ਨਹੀਂ, ਨੀ ਸੰਕੋਚ ਹੋ ਕੇ ਮੈਨੂੰ ਜਦੋਂ ਮਰਜ਼ੀ ਯਾਦ ਕਰੋ, ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਊਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਵਾਰਡ ਨੰਬਰ 2 ਦੇ ਵਿੱਚ ਪਹੁੰਚੇ ਹੈਗੇ ਆ ਔਰ ਮੌਕੇ ਦੇ ਆਪਣੇ ਜਿਹੜੇ ਅਨਿਲ ਮਿੱਤਲ ਜੀ ਹੈਗੇ ਆ, ਉਹਨਾਂ ਦੀ ਟੀਮ ਵੱਲੋਂ 50ਵਾਂ ਲੰਗਰ ਇੱਥੇ ਲਗਾਇਆ ਜਾਂਦਾ ਔਰ ਬਹੁਤ ਵੱਡੇ ਵੱਡੇ ਕੈਂਪ ਲਗਾਏ ਜਾਂਦੇ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਆਪਣੇ ਪ੍ਰਧਾਨ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕਿਵੇਂ ਲੱਗਦਾ ਹੈ ਜਿਵੇਂ ਅਨਿਲ ਮਿੱਤਲ ਜੀ ਵਾਰਡ ਨੰਬਰ 2 ਤੋਂ ਲਗਾਤਾਰ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਿਆਕਰਤਾ, ਉਹ ਜਨਤਾ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦਾ। ਸਾਡਾ ਸੱਤਾ ਕਦੇ ਲਕਸ਼ ਨਹੀਂ ਰਿਹਾ, ਸਾਡਾ ਸੇਵਾ ਹਮੇਸ਼ਾ ਮਿਸ਼ਨ ਬਣਾ ਕੇ ਅਸੀਂ ਕੰਮ ਕਰਦਾ। ਉਸੇ ਕੜੀ 'ਚ ਅੱਜ ਮਿੱਤਲ ਸਾਹਿਬ ਨੇ ਇੱਕ ਮਹਾਨ ਦਿਹਾੜਾ, ਜਦੋਂ ਪ੍ਰਭੂ ਸ਼੍ਰੀ ਰਾਮ ਦਾ ਪ੍ਰਾਣ ਪ੍ਰਤਿਸ਼ਠਾਨ ਦੀ ਅਸੀਂ ਵਰਸ਼ਗੰਢ ਮਨਾ ਰਹੇ ਹਾਂ, ਜਿੱਥੇ ਇਹਨਾਂ ਨੇ ਸਮੂਹ ਸੰਗਤ ਦੇ ਲਈ ਲੰਗਰ ਦਾ ਆਯੋਜਨ ਕੀਤਾ, ਉੱਥੇ ਸੁਵਿਧਾਵਾਂ ਜਿਹੜੀਆਂ ਆਮ ਜਨਹਿਤ ਨੂੰ ਮਿਲਣੀਆਂ ਚਾਹੀਦੀਆਂ, ਉਹਦਾ ਵੀ ਲੰਗਰ ਲਗਾਇਆ। ਉਹਦਾ ਉਹਨਾਂ ਦਾ 50ਵਾਂ ਕੈਂਪ ਅੱਜ ਲਗਾ ਰਹੇ ਨੇ, ਸੋ ਉਹਦਾ ਆਯੋਜਨ ਕਰ ਰਹੇ ਨੇ। ਇਹ ਵਧਾਈ ਦੇ ਪਾਤਰ ਨੇ। ਇਹ ਇੱਕ ਭਾਰਤੀ ਜਨਤਾ ਪਾਰਟੀ ਦੀ ਸੋਚ ਦੇ ਸਦਕਾ।
ਜੀ, ਔਰ ਭਾਈ ਇੱਕ ਗੱਲ ਹੋਰ ਤੁਹਾਨੂੰ ਮੈਂ ਕਹੂੰਗਾ ਕਿ ਕਾਫੀ ਦੇਰ ਤੋਂ ਅਨਿਲ ਮਿੱਤਲ ਜਿਹੜੀ ਹੈ ਅੱਛਾ ਉਪਰਾਲਾ ਕਰਦੇ ਆ ਰਹੇ ਨੇ ਔਰ ਮੋਦੀ ਸਾਹਿਬ ਦੀ ਜਿਹੜੀ ਸਕੀਮਾਂ ਹੈਗੀਆਂ ਨੇ ਔਰ ਸਿਲੰਡਰ ਵੀ ਘਰ ਘਰ ਜਾਂਦੇ ਪਏ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਮੋਦੀ ਸਾਹਿਬ ਜੀ ਵਾਸਤੇ?
ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਕਿ ਜਿੰਨੀਆਂ ਜਨਹਿਤ ਦੀਆਂ ਸੇਵਾਵਾਂ ਨੇ ਇਹ ਇੱਕ ਇਸ ਤਰ੍ਹਾਂ ਦੀਆਂ ਸੇਵਾਵਾਂ ਨੇ, ਮੈਂ ਇਹਦੇ 'ਚ ਤੁਹਾਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਇਹ ਜਿੰਨੀਆਂ ਸੇਵਾਵਾਂ ਨੇ, ਇਹਨਾਂ ਦਾ ਕੋਈ ਵੀ ਕਿਤੇ ਵੀ ਭਾਰਤੀ ਜਨਤਾ ਪਾਰਟੀ ਨੇ ਵਾਅਦਾ ਨਹੀਂ ਸੀ ਕੀਤਾ ਲੇਕਿਨ ਜਨਹਿਤ ਦੀਆਂ ਜ਼ਰੂਰਤਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਇਸ ਤਰ੍ਹਾਂ ਦੀਆਂ ਆਯੋਜਨ, ਇਸ ਤਰ੍ਹਾਂ ਦੀਆਂ ਸੇਵਾਵਾਂ ਮੋਦੀ ਜੀ ਵੱਲੋਂ ਦਿੱਤੀਆਂ ਗਈਆਂ ਨੇ ਔਰ ਸਾਡੇ ਵਰਕਰ ਅਲੱਗ-ਅਲੱਗ ਇਲਾਕਿਆਂ 'ਚ ਲਗਾਤਾਰ ਇਹਨਾਂ ਦੇ ਕੈਂਪ ਲਗਾ ਕੇ ਉਹ ਜਨਤਾ ਤੱਕ ਉਹਨੂੰ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਨੇ।
ਔਰ ਪ੍ਰਧਾਨ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ। ਦੋ ਸ਼ਬਦ ਆਪਾਂ ਮਿੱਤਲ ਸਾਹਿਬ ਦੇ ਲਵਾਂਗੇ, ਉਹ ਕੀ ਕਹਿੰਦੇ ਹੈਗੇ ਨੇ। ਮਿੱਤਲ ਸਾਹਿਬ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਅਮੇਜ਼ਿੰਗ ਟੀਵੀ ਦਾ ਸਾਡੇ ਦਫ਼ਤਰ ਆਉਣ ਤੋਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਹੈ। ਕੈਂਪ ਤੁਸੀਂ ਤਾਂ ਖੰਨਾ ਜੀ ਸਾਡੇ ਕੈਂਪਾਂ ਨੂੰ ਕਾਫੀ ਕਵਰ ਕੀਤਾ ਹੈ। ਅਸੀਂ ਹੁਣ ਕੈਂਪਾਂ ਦੀ ਰੂਪਰੇਖਾ ਥੋੜੀ ਬਦਲੀ ਹੈ। ਸਾਡਾ ਵਾਰਡ ਹੈ ਬਹੁਤ ਵੱਡਾ। ਅਸੀਂ ਹੁਣ ਲੋਕਾਂ ਦੇ ਦੁਆਰ ਕੈਂਪ ਲੈ ਕੇ ਜਾਂਦੇ ਹਾਂ। ਅਸੀਂ ਗੱਡੀ ਤਿਆਰ ਕੀਤੀ ਹੈ, ਉਸ ਗੱਡੀ 'ਚ ਸਾਡਾ ਸਾਰਾ ਸਮਾਨ, ਅਸੀਂ ਲੋਕਾਂ ਦੇ ਇੱਕ ਇੱਕ ਏਰੀਏ 'ਚ, ਇੱਕ ਇੱਕ ਗਲੀ 'ਚ ਕੈਂਪ ਲਗਾਉਂਦੇ ਹਾਂ। ਇਹ ਤਾਂ ਇੱਕ ਸਾਡਾ ਵਿਸ਼ਾਲ ਕੈਂਪ ਸੀਗਾ ਵੀ ਸਾਡਾ 50ਵਾਂ ਕੈਂਪ ਹੈ ਵੀ ਇੱਥੇ ਲਾਈਏ। ਇੱਕ ਇੱਕ ਖੁਸ਼ੀ ਦੇ ਨਾਲ ਦੁਖੀ ਦੀ ਗੱਲ ਵੀ ਹੈ ਵੀ 50 ਕੈਂਪ ਲਾ ਚੁੱਕੇ ਹਾਂ ਔਰ ਲੋਕਾਂ ਦਾ ਰਸ਼ ਨਹੀਂ ਘਟਿਆ। ਮਤਲਬ ਪਿਛਲੀ ਸਰਕਾਰਾਂ ਨੇ ਕੰਮ ਹੀ ਨਹੀਂ ਕੀਤਾ ਕੁਝ ਵੀ। ਸਾਡੇ ਤਾਂ ਜਿੱਦਾਂ ਪ੍ਰਧਾਨ ਜੀ ਨੇ ਕਿਹਾ ਸਾਡੇ ਵੀ ਅਸੀਂ ਇੱਕ ਸੀਖ ਲਿੱਤੀ ਹੈ ਉਸ ਸ਼ਖਸ ਤੋਂ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਸੇਵਕ ਨੇ, ਸ਼੍ਰੀ ਨਰਿੰਦਰ ਭਾਈ ਮੋਦੀ। ਉਹਨਾਂ ਨੇ ਕਿਹਾ ਆਪਣਾ ਕਰਮ ਕਰੋ, ਆਪਣੇ ਭਾਈ ਭੈਣਾਂ ਦੀ, ਆਪਣੇ ਵਾਰਡ ਵਾਸੀਆਂ ਦੀ, ਆਪਣੀ ਮਾਨਵਤਾ ਦੀ ਸੇਵਾ ਕਰੋ। ਉਹ ਸੇਵਾ ਕਰਨ 'ਚ ਅਸੀਂ ਹਮੇਸ਼ਾ ਤਤਪਰ ਹਾਂ। ਮੇਰੇ ਵਾਰਡ ਦੇ ਕਿਸੇ ਦਿੱਕਤ, ਕੋਈ ਵੀ ਦਿੱਕਤ, ਕਿਸੇ ਬੰਦੇ ਨੂੰ ਪਰੇਸ਼ਾਨੀ ਹੁੰਦੀ ਹੈ, 24 ਘੰਟੇ ਸੋਚਣ ਦੀ ਲੋੜ ਨਹੀਂ, ਨਿਸੰਕੋਚ ਹੋ ਕੇ ਮੈਨੂੰ ਜਦੋਂ ਮਰਜ਼ੀ ਯਾਦ ਕਰੋ, ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਊਂਗਾ।
ਔਰ ਮਿੱਤਲ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹੈਗੀ ਹੈ। ਮਿੱਤਲ ਸਾਹਿਬ, ਆਹ ਜਿਹੜਾ ਲੰਗਰ ਤੁਸੀਂ ਲਗਾਇਆ, ਕਿੰਨਵਾਂ ਲੰਗਰ ਹੈਗਾ ਜੀ ਇਹ?
ਦੇਖੋ ਜੀ, ਇਹ ਲੰਗਰ ਦੀ ਕੋਈ ਕਿਨਵਾ ਨਹੀਂ ਹੁੰਦਾ। ਇਹ ਭਗਵਾਨ ਰਾਮ ਜੀ ਅਯੋਧਿਆ 'ਚ ਇੱਕ ਸਾਲ ਪਹਿਲਾਂ 22 ਜਨਵਰੀ ਨੂੰ ਬਿਰਾਜੇ ਸੀ, ਮੰਦਿਰ ਦੇ ਕਪਾਟ ਖੁੱਲੇ ਸੀ। ਉਸ ਖੁਸ਼ੀ 'ਚ ਰਾਮ ਪ੍ਰੇਮੀਆਂ ਵੱਲੋਂ, ਔਰ ਲੰਗਰ ਮੇਰੇ ਵੱਲੋਂ ਨਹੀਂ ਹੈ, ਮੇਰੇ ਪੂਰੇ ਵਾਰਡ ਵੱਲੋਂ, ਮੇਰੀ ਪੂਰੀ ਪਾਰਟੀ ਵੱਲੋਂ, ਇਹ ਮਾਨਵਤਾ ਵੱਲੋਂ ਲੰਗਰ ਹੈ ਔਰ ਮਾਨਵਤਾ ਦੇ ਕੰਮ ਆ ਰਿਹਾ ਹੈ। ਜੈ ਸ਼੍ਰੀ ਰਾਮ ਜੀ।
ਲੋ ਜੀ, ਮਿੱਤਲ ਸਾਹਿਬ ਨੇ ਬੜਾ ਅੱਛਾ ਮੈਸੇਜ ਦਿੱਤਾ, ਕਹਿੰਦੇ ਜੈ ਸ਼੍ਰੀ ਰਾਮ। ਦੋ ਸ਼ਬਦ ਮੈਂ ਲੱਕੀ ਪ੍ਰਧਾਨ ਜੀ ਦਾ ਲੈਣਾ। ਲੱਕੀ ਪ੍ਰਧਾਨ, ਕੀ ਕਹਿਣਾ ਚਾਹੋਗੇ? ਅੱਜ ਬੜਾ ਅੱਛਾ ਉਪਰਾਲਾ ਕਰਦੇ ਆ।
ਦੇਖੋ ਜੀ, ਬੀਜੇਪੀ ਦਾ ਇੱਕੋ ਹੀ ਨਾਰਾ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ। ਉਸੇ ਨਾਰੇ ਨੂੰ ਯਥਾਰਥ ਕਰਦੇ ਹੋਏ ਅੱਜ ਅਨਿਲ ਮਿੱਤਲ ਜੀ ਨੇ ਆਹ ਉਪਰਾਲਾ ਕਰ ਰਹੇ ਆ, 50ਵਾਂ ਕੈਂਪ ਲਗਾਇਆ ਔਰ ਦਿਨ ਚੁਣਿਆ, ਜਿਹੜਾ ਦਿਨ ਚੁਣਿਆ, ਦਿਨ ਸਭ ਤੋਂ ਵਧੀਆ ਦਿਨ ਆਹੀ ਸੀ ਕਿ ਅੱਜ ਭਗਵਾਨ ਰਾਮ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ। ਉਹਦੇ ਮੌਕੇ ਦੇ ਉੱਤੇ ਅਨਿਲ ਮਿੱਤਲ ਜੀ ਨੇ ਐਡਾ ਵੱਡਾ ਉਪਰਾਲਾ ਕੀਤਾ, ਇਹ ਬਹੁਤ ਵਧਾਈ ਦੇ ਪਾਤਰ ਨੇ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਲੱਕੀ ਪ੍ਰਧਾਨ ਜੀ ਨੇ।
ਪਹਿਲੀ ਗੱਲ ਤਾਂ ਇਹ ਜਿਹੜੇ ਪ੍ਰਸ਼ਾਦ ਦਾ ਰੂਪ ਆ ਜੀ, ਵਾਰਡ ਨੰਬਰ 2 'ਚ ਅਸੀਂ ਵਿਤਰਿਤ ਕੀਤਾ ਹੈ, ਉਹ ਪ੍ਰਸ਼ਾਦ ਦੀ ਸੇਵਾ ਵਾਰਡ ਨੰਬਰ 2 ਵੱਲੋਂ ਹੈ। ਪੂਰੇ ਵਾਰਡ ਨੰਬਰ 2 ਦਾ ਜੋ ਵੀ ਇੱਕ ਇੱਕ ਵਾਸੀ ਹੈ, ਉਹਨਾਂ ਨੇ ਭਗਵਾਨ ਰਾਮ ਦੀ ਇਸ ਸਾਲ ਪੂਰਾ ਹੋਣ ਤੇ ਅਯੋਧਿਆ 'ਚ ਜੋ ਸਾਨੂੰ 500 ਸਾਲਾਂ ਬਾਅਦ ਸਾਨੂੰ ਨਸੀਬ ਹੋਏ ਸੀ। ਕਈ ਇਦਾਂ ਦੇ ਹੈ ਜਿਨ੍ਹਾਂ ਨੂੰ ਰਾਮ ਜੀ ਨੇ ਹਜੇ ਨਹੀਂ ਬੁਲਾਇਆ, ਉਹ ਨਹੀਂ ਜਾ ਸਕੇ, ਤਾਂ ਉਹਨਾਂ ਨੇ ਪੂਰੇ ਸ਼ਰਧਾ ਨਾਲ ਸਨਾਤਨ ਧਰਮ ਦੀ, ਭਗਵਾਨ ਰਾਮ ਜੀ ਦੇ ਪਦ ਚਿੰਨ੍ਹਾਂ ਤੇ ਚੱਲ ਕੇ, ਭਗਵਾਨ ਰਾਮ ਜੀ ਇੱਕ ਇੱਦਾਂ ਦੀ ਸ਼ਖਸੀਅਤ ਨੇ ਜਿਹੜੇ ਆਪਾਂ ਨੂੰ ਮਰਿਆਦਾ 'ਚ ਰਹਿਣਾ ਸਿਖਾਉਂਦੇ ਨੇ ਤੇ ਅੱਜ ਦੇ ਟਾਈਮ 'ਚ ਮਰਿਆਦਾ 'ਚ ਰਹਿਣਾ ਬਹੁਤ ਜ਼ਰੂਰੀ ਹੈ। ਭਗਵਾਨ ਰਾਮ ਜੀ ਦੀ ਕਿਰਪਾ ਨਾਲ, ਵਾਰਡ ਵਾਸੀਆਂ ਦੇ ਸਹਿਯੋਗ ਨਾਲ ਇਹ ਲੰਗਰ, ਇਹ ਪ੍ਰਸ਼ਾਦ ਪੂਰੇ ਵਾਰਡ 'ਚ ਵਿਤਰਿਤ ਕੀਤਾ ਗਿਆ ਔਰ ਭਗਵਾਨ ਦੀ ਕਿਰਪਾ ਸਾਰਿਆਂ ਨੇ ਸਵੀਕਾਰ ਕੀਤੀ।
ਤੇ ਕਿੰਨਵਾਂ ਆਪਣਾ ਲੰਗਰ ਹੈਗਾ ਮਿੱਤਲ ਸਾਹਿਬ?
ਸਰ, ਮੈਂ ਤੁਹਾਨੂੰ ਫਿਰ ਦੱਸਾਂ, ਲੰਗਰਾਂ ਦੀ ਕੋਈ ਵੀ ਗਿਣਤੀ ਨਹੀਂ ਹੁੰਦੀ। ਲੰਗਰਾਂ ਦੀ ਗਿਣਤੀ ਤਾਂ ਸਾਡੇ ਕਿਤਾਬਾਂ 'ਚ ਵੀ ਲਿਖਿਆ ਗਿਆ ਵੀ ਅਗਰ ਕੋਈ ਦਾਨ ਪੁੰਨ ਆਪਾਂ ਇਸ ਹੱਥ ਨਾਲ ਕਰਦੇ ਹਾਂ ਤਾਂ ਇਸ ਹੱਥ ਨੂੰ ਪਤਾ ਨਹੀਂ ਹੋਣਾ ਚਾਹੀਦਾ। ਤੁਸੀਂ ਤਾਂ ਲੰਗਰਾਂ ਦੀ ਗਿਣਤੀ ਪੁੱਛ ਰਹੇ ਹੋ, ਲੰਗਰਾਂ ਦੀ ਗਿਣਤੀ ਕਦੀ ਨਹੀਂ ਹੁੰਦੀ। ਹਾਂ, ਜਨ ਸੇਵਾ ਦੇ ਕੈਂਪ, ਇਹਦੇ ਨਾਲ ਇੱਕ ਜਨ ਸੇਵਾ ਦਾ ਕੈਂਪ ਲੱਗਿਆ, ਉਹਦੇ ਵਿੱਚ ਅਸੀਂ ਜੋ ਰੋਜ਼ਮਰਰਾ ਦੇ ਡਾਕੂਮੈਂਟ ਲੋਕਾਂ ਨੂੰ ਯੂਜ਼ ਹੁੰਦੇ ਆ, Aadhaar card, PAN card, voter card, ration card, ਆਪਣੀ ਨਵੀਂ ਵੋਟ ਬਣਾਉਣੀ ਹੈ, ਆਪਣਾ ਡਰਾਈਵਿੰਗ ਲਾਇਸੈਂਸ ਅਪਲਾਈ ਕਰਨਾ ਹੈ, ਆਨਲਾਈਨ ਪਾਸਪੋਰਟ ਅਪਲਾਈ ਕਰਨਾ ਹੈ, ਜੋ ਵੀ ਡਾਕੂਮੈਂਟ ਆਨਲਾਈਨ ਅਪਲਾਈ ਹੁੰਦਾ ਹੈ, ਉਹ ਸਾਡਾ ਸਟਾਫ ਇੱਥੇ ਬੈਠ ਕੇ ਨਿਸਵਾਰਥ ਸਾਡੇ ਕੋਈ ਸ਼ੁਲਕ ਨਹੀਂ ਹੈ, ਨਿਸਵਾਰਥ ਲੋਕਾਂ ਦੇ ਉਹ ਡਾਕੂਮੈਂਟ ਅਸੀਂ ਲੋਕਾਂ ਨੂੰ ਸਮਝਾਉਂਦੇ ਆ ਵੀ ਇਸ ਤਰ੍ਹਾਂ ਅਪਲਾਈ ਹੁੰਦੇ ਆ ਔਰ ਅਪਲਾਈ ਕਰਕੇ ਦਿੰਦੇ ਆ।
ਇੱਕ ਤੁਹਾਡੇ ਵੱਲੋਂ ਇੱਕ ਸੁਵਿਧਾ ਹੈ ਸਰਕਾਰ ਕੀਤੀ ਗਈ ਸੀ ਕਿ ਘਰ ਘਰ ਜਾ ਕੇ ਆਪਾਂ ਸੇਵਾ ਕਰਾਂਗੇ।
ਦੇਖੋ, ਉਹ ਸਾਡੀ ਨਿਰੰਤਰ ਜਾਰੀ ਹੈ। ਇਲੈਕਸ਼ਨਾਂ ਤੋਂ ਬਾਅਦ ਅਸੀਂ ਇਲੈਕਸ਼ਨਾਂ 'ਚ ਲੋਕਾਂ ਨੇ ਇੱਕ ਸਾਨੂੰ ਤਕਲੀਫ ਦਿੱਤੀ ਸੀ ਵੀ ਦੀਪ ਵਿਹਾਰ ਬਹੁਤ ਪਿੱਛੇ ਪੈ ਜਾਂਦਾ ਏਰੀਆ, ਵੀ ਉਹ ਸੰਨਿਆਸ ਨਗਰ ਦੀ ਗਲੀਆਂ, ਲਾਸਟ ਵਾਲੀ ਗਲੀਆਂ ਤੱਕ ਸਾਡੇ ਦਫ਼ਤਰ ਤੱਕ ਆਉਣ ਆਉਣ ਲੱਗੇ ਨਾ, ਜਿਸ ਤਰ੍ਹਾਂ ਭੈਣਾਂ ਆਉਂਦੀਆਂ, ਛੋਟੇ ਬੱਚੇ ਹੁੰਦੇ, ਸਰਦੀਆਂ ਦਾ ਟਾਈਮ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਸੀ ਸਾਡੇ ਦਫ਼ਤਰ ਤੁਹਾਨੂੰ ਚੱਲ ਕੇ ਨਹੀਂ ਆਉਣਾ ਪਏਗਾ, ਅਸੀਂ ਤੁਹਾਡੇ ਦਰਾਂ ਤੇ ਸਰਕਾਰੀ ਸਹੂਲਤਾਂ ਲੈ ਕੇ ਆਵਾਂਗੇ। ਉਸ ਲੜੀ ਦੇ ਤਹਿਤ ਅਸੀਂ 3 ਕੈਂਪ ਲਗਾ ਚੁੱਕੇ ਹਾਂ ਤੇ ਉਹ ਲੜੀ ਸਾਡੀ ਨਿਰੰਤਰ ਜਾਰੀ ਹੈ। ਵੀਰਵਾਰ ਦਾ ਉਹ ਦਿਨ ਫਿਕਸ ਹੈ ਜਿੱਥੇ ਅਸੀਂ ਲੋਕਾਂ ਦੇ ਦਰਾਂ ਤੇ ਸਰਕਾਰੀ ਸਹੂਲਤਾਂ ਲੈ ਕੇ ਜਾਂਦੇ ਹਾਂ। ਜੋ ਸਰਕਾਰੀ ਸਹੂਲਤਾਂ ਲੋਕਾਂ ਨੂੰ ਅੱਜ ਤੱਕ 15-20 ਸਾਲਾਂ 'ਚ ਸੁਵਿਧਾ ਸੈਂਟਰ 'ਚ ਧੱਕੇ ਖਾ ਕੇ ਨਹੀਂ ਮਿਲਦੀਆਂ ਸੀ। ਸੁਵਿਧਾ ਸੈਂਟਰ ਲੋਕ ਦਿਹਾੜੀ ਤੋੜ ਕੇ ਜਾਂਦੇ ਸੀ, ਉੱਥੇ ਜਾ ਕੇ ਅੱਗੇ ਉਹਨਾਂ ਨੂੰ ਮਿਲਦੀ ਸੀ ਨਿਰਾਸ਼ਾ ਵੀ ਅੱਜ ਸਰਵਰ ਨਹੀਂ ਚੱਲ ਰਿਹਾ, ਅੱਜ ਇਹ ਦਿੱਕਤ ਹੋ ਗਈ, 4-4 6-6 ਘੰਟੇ ਦੀ ਲਾਈਨ 'ਚ ਲੱਗ ਕੇ। ਉਹ ਸੇਵਾਵਾਂ ਅਸੀਂ, ਸਾਨੂੰ ਭਗਵਾਨ ਰਾਮ ਨੇ ਇੰਨੀ ਸ਼ਕਤੀ ਬਖਸ਼ੀ ਹੈ, ਵਾਰਡ ਵਾਸੀਆਂ ਨੇ ਇੰਨਾ ਆਸ਼ੀਰਵਾਦ ਦਿੱਤਾ ਕਿ ਉਹ ਲੋਕਾਂ ਦੇ ਦਰਾਂ ਤੇ ਲੈ ਕੇ ਜਾ ਰਹੇ ਆ।
ਜੋ ਆਪਾਂ ਨੂੰ 500 ਸਾਲਾਂ ਬਾਅਦ ਮਿਲਿਆ ਸੀ। ਅੱਜ ਮੇਰੇ ਭਰਾ ਨੇ, ਅਨਿਲ ਮਿੱਤਲ ਨੇ ਬਹੁਤ ਵੱਡਾ ਉਪਰਾਲਾ ਕੀਤਾ। ਉਹਨਾਂ ਨੇ ਇੱਕ ਸਮਾਜ ਦੀ ਸੇਵਾ ਤਾਂ ਕਰਦੇ ਹੀ ਕਰਦੇ ਨੇ, ਨਾਲ ਸਮਾਜ ਦੀ ਸੇਵਾ ਦੇ ਨਾਲ ਨਾਲ ਭਗਵਾਨ ਦੇ ਇਸ ਦਿਨ ਦੇ ਉਪਲਕਸ਼ ਦੇ ਵਿੱਚ ਉਹਨਾਂ ਨੇ ਨਾਲ ਲੰਗਰ ਦਾ ਇੰਤਜ਼ਾਮ ਕੀਤਾ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੇਰੇ ਭਰਾ ਨੂੰ ਵੀ ਪਰਮਾਤਮਾ ਇਹਨੂੰ ਇੱਦਾਂ ਹੀ ਸੇਵਾ ਚਲਾਈ ਰੱਖੇ।
ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਤੇ ਸਾਡੇ ਮਿੱਤਲ ਜੀ, ਸਾਡੇ ਅਗਰਵਾਲ ਸਾਹਿਬ ਮੇਰੇ ਭਰਾ, ਛੋਟੇ ਭਰਾ ਨੇ, ਔਰ ਇਹਨਾਂ ਦਾ ਜਿਹੜਾ ਸਹਿਯੋਗ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਹੈਗਾ। ਤੇ ਅੱਜ ਜਿਹੜੀ ਇਹਨਾਂ ਨੇ ਨਿਮੰਤਰਣ ਦਿੱਤਾ ਲੰਗਰ ਚਾਣ ਦਾ, ਤੇ ਉਹਦੇ ਨਾਲ ਜਿੱਦਾਂ ਕਹਿੰਦੇ ਕਿ ਧੰਨ ਭਾਗ ਸਾਡੇ ਕਿ ਅਸੀਂ ਅੱਜ ਇਹਨਾਂ ਦਾ ਨਿਮੰਤਰਣ ਪਾ ਕੇ ਅਸੀਂ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਪ੍ਰਭੂ ਰਾਮ ਦੀ ਖਿਦਮਤ ਕਰਨ ਦਾ ਮੌਕਾ ਮਿਲਿਆ, ਪ੍ਰਭੂ ਰਾਮ ਦਾ ਨਾਮ ਜਪਣ ਦਾ ਮੌਕਾ ਮਿਲਿਆ। ਪੂਰੇ ਦੇਸ਼ ਵਾਸੀ ਨੂੰ ਵਧਾਈ ਦਿੰਦਾ ਕਿ ਇਹ ਜਿਹੜਾ ਕੰਮ 500 ਸਾਲ ਤੋਂ ਅਟਕਿਆ ਹੋਇਆ ਸੀਗਾ, ਅੱਜ ਗਰਵ ਦਾ ਦਿਨ ਹੈ ਕਿ ਅਸੀਂ ਅੱਜ ਪਹਿਲੀ ਵਰਸ਼ਗਾਂਠ ਮਨਾ ਰਹੇ ਹਾਂ ਪ੍ਰਭੂ ਰਾਮ ਦੇ ਮੰਦਿਰ ਦੀ, ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਇਸ ਮਾਮਲੇ 'ਚ ਮੈਂ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਔਰ ਬੜਾ ਅੱਛਾ ਲੱਗਦਾ ਜਦੋਂ ਇਸ ਤਰ੍ਹਾਂ ਦੇ ਉਪਰਾਲੇ ਜੋ ਵਾਰਡ ਨੰਬਰ 2 ਤੇ ਚੱਲਦੇ ਰਹਿੰਦੇ ਹੈਗੇ ਨੇ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।